ਅੱਜ ਸਾਨੂੰ ਕਾਂਗਰਸ ਪਾਰਟੀ ਨੂੰ ਵੱਡਾ ਹੁੰਗਾਰਾ ਤੇ ਉਤਸ਼ਾਹ ਮਿਲਿਆ, ਜਦੋਂ ਸਾਡੇ ਇੱਥੋਂ ਦੇ ਜਲੰਧਰ ਦੇ ਤਿੰਨ ਵਾਰ ਕੌਂਸਲਰ ਰਹੇ ਵਿਪਨ ਕੁਮਾਰ ਜੀ, ਜਿਨ੍ਹਾਂ ਨੇ ਪਹਿਲਾਂ ਪਾਰਲੀਮੈਂਟ ਦਾ ਇਲੈਕਸ਼ਨ ਵੀ ਲੜਿਆ, ਇਹਨਾਂ ਨੂੰ ਕਾਫੀ ਵੱਡੀ ਵੋਟ ਪਈ ਸੀ ਤੇ ਅੱਜ ਕੱਲ੍ਹ ਇਹ ਬੀਜੇਪੀ ਦੇ ਐਕਟਿਵਿਸਟ ਹੈ, ਉਹਨਾਂ ਦੇ ਸਪੋਕਸਪਰਸਨ, ਸਪੋਕਸਮੈਨ। ਸੋ ਮੈਂ ਇਹਨਾਂ ਨੂੰ ਪਾਰਟੀ ਦੇ ਵਿੱਚ ਸਵਾਗਤ ਕਰਦਾ। ਸਾਡਾ ਇਹਨਾਂ ਦੇ ਆਉਣ ਨਾਲ ਸਾਨੂੰ ਬਲ ਮਿਲਿਆ। ਮੈਂ ਮੇਅਰ ਸਾਹਿਬ ਦਾ ਵੀ ਧੰਨਵਾਦੀ ਹਾਂ, ਮਨੂ ਵੜਿੰਗ ਜੀ ਦਾ ਧੰਨਵਾਦੀ ਹਾਂ, ਜਿਹੜੇ ਦੇ ਨਾਲ ਮਿਲ ਕੇ ਸਾਨੂੰ ਅੱਜ ਜੁਆਇਨ ਕਰਨ ਆਏ ਹੈ। ਬਹੁਤ ਹੀ ਹੋਣਹਾਰ ਹੈ ਔਰ ਸਾਨੂੰ ਇਹਨਾਂ ਦੀ ਬੜੀ ਲੋੜ ਸੀ ਇੱਥੇ, ਇਹਨਾਂ ਕਰਕੇ ਸਾਨੂੰ ਨੁਕਸਾਨ ਹੋ ਰਿਹਾ ਸੀ, ਪਰ ਅੱਜ ਇਹਨਾਂ ਦੇ ਆਉਣ ਨਾਲ ਸਾਨੂੰ ਬੜ੍ਹਾਵਾ ਮਿਲੇਗਾ। ਮੈਂ ਵਿਪਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਆਓ ਜੀ, ਬਹੁਤ ਮਿਹਰਬਾਨੀ, thank you.
स्थिति ये है कि पूरे देश में इस वक्त जो इंडिया का गठबंधन है, उसमें कांग्रेस सबसे पहले नंबर पे है और इस बार पूरे देश में कांग्रेस की और गठबंधन की सरकार बनने जा रही है। और यहाँ तक हमारी जलंधर लोकसभा की बात है, चरणजीत सिंह चन्नी जी एक बेदाग चेहरा है और ईमानदार है, उनकी छवि साफ सुथरी है। उन्होंने कोई पार्टी छोड़ के दूसरी पार्टी में नहीं गए हैं। आज तक उन्होंने अपना सारा जीवन कांग्रेस को समर्पित किया है। इसलिए ये जलंधर से लोकसभा से मेंबर पार्लियामेंट इनको बनने में कोई रोक नहीं सकता, क्योंकि दुनिया इनके साथ है, परमात्मा का आशीर्वाद इनके साथ है। तो जब भगवान का आशीर्वाद है तो पब्लिक तो सबके अंदर परमात्मा का वासा है, तो सभी इनके साथ है। ਕਾਰਨ ਹੈ ਉਹ ਇਹ ਆ ਕਿ ਜਿਹੜੇ ਮਹਾਪੁਰਸ਼ਾਂ ਨੂੰ ਜਲੰਧਰ ਦੇ ਵਿੱਚੋਂ ਸੁਸ਼ੀਲ ਰਿੰਕੂ ਨੂੰ ਐਮਐਲਏ ਬਣਾਇਆ, ਸਰਦਾਰ ਪ੍ਰਗਟ ਸਿੰਘ ਜੀ ਨੂੰ ਐਮਐਲਏ ਬਣਾਇਆ, ਮਾਨਯੋਗ ਸਾਡੇ ਹੋਰ ਵੀ ਸਾਥੀ ਸੀ, ਉਹਨਾਂ ਨੂੰ ਵੀ ਐਮਐਲਏ ਬਣਾਉਣ ਦੇ ਵਿੱਚ ਮੈਂ ਰੋਲ ਅਦਾ ਕੀਤਾ। ਲੇਕਿਨ ਜਦੋਂ ਮੇਰੀ ਵਾਰੀ ਆਈ, ਜਲੰਧਰ ਦੇ 80 ਪਾਰਸ਼ਦਾਂ ਦੇ ਵਿੱਚੋਂ ਮੇਰੀ ਇਕੱਲੇ ਦੀ ਕੌਂਸਲਰ ਦੀ ਟਿਕਟ ਕੱਟੀ ਗਈ। ਆਪ ਸਭ ਨੂੰ ਪਤਾ ਉਸ ਵੇਲੇ ਮੇਰੇ ਨਾਲ ਕਿੰਨਾ ਧੋਖਾ ਹੋਇਆ। 5 ਦਿਨ ਰਹਿ ਗਏ ਸੀ, ਨਾ ਮੈਂ ਕੁਝ ਕਰ ਸਕਦਾ ਸੀ। ਤਾਂ ਅੱਜ ਬੀਜੇਪੀ ਨੇ ਉਸੇ ਹੀ ਆਦਮੀ ਨੂੰ ਫੇਰ ਲਿਆਂਦਾ। ਮੈਂ ਕਿਹਾ ਜੇ ਕੱਲ੍ਹ ਨੂੰ ਇਹਨੇ ਮੇਰੇ ਨਾਲ ਧੋਖਾ ਕੀਤਾ ਹੈ, ਤੇ ਅੱਜ ਇਹ ਕਿਹੜਾ ਮੇਰੇ ਨਾਲ ਵਫਾ ਕਰਨ ਲੱਗਾ।